ਕੀ ਆ ਜੀ ਮੁੰਦਰ ਸਿੰਘ ਪਿੰਡ ਕਿਲਾ ਜੀ ਪਿੰਡ ਸਲੇਮਪੁਰ ਇਹ ਮਾਮਲਾ ਕੀ ਹੋਇਆ ਜੀ ਮਾਮਲਾ ਵਾਹਿਆ ਜੀ ਸ਼ਾਮੀ ਅਸੀਂ ਦੁਆ ਚਾਹ ਪੀਣੇ ਗਏ ਚਾਹ ਆਏ ਘਰ ਚਾਹ ਬਣਾ ਕੇ ਪੀ ਕੇ ਗਏ 6 ਵਜੇ ਮੈਨੂੰ ਦੁਆ ਲੈਣ ਚਲ ਗਿਆ ਦੁਆ ਲੈ ਕੇ ਤਾਂ ਫੇਰ ਹਨੇਰਾ ਹੋ ਗਿਆ ਮੈਨੂੰ ਤਾਂ ਉੱਥੇ ਫੇਰ ਰਹਿ ਪਿਆ ਮੈਂ ਰਾਤ ਤੇ ਸਵੇਰੇ ਸਾਨੂੰ ਫੋਨ ਗਿਆ ਵੇਦਦਾ ਕਰਕੇ ਹੋ ਗਈ ਆ ਅਸੀਂ ਉਸੇ ਵੇਲੇ ਆ ਗਏ ਨਾ ਤੇ ਕੁਝ ਪਤ ਲਗਾ ਵੀ ਕਿਉਂ ਇਹ ਉਪਜ ਨਹੀਂ ਖਵਾ ਲਿਆ ਕਿਉਂ ਕੀਤਾ ਜੀ ਇਹ ਉਹਨੂੰ ਆਪਣੀ ਘਰ ਵਾਲੀ ਨੂੰ ਫੋਨ ਕਰਦਾ ਹੁੰਦਾ ਜੀ ਵੀ ਆ ਜਾ ਇੱਥੇ ਘਰ ਆ ਜਾ ਤਾਂ ਰੋਟੀ ਪਾਣੀ ਬਣਾਉਣੇ ਬਹੁਤ ਤੰਗੀ ਆ ਸਾਨੂੰ ਵੀ ਰਾਤ ਨੂੰ ਆ ਕੇ ਰੋਟੀ ਕਿਹੜੇ ਵੇਲੇ ਬਣਾਉਣੀ ਆ ਕੰਮ ਤੋਂ ਆ ਗਿਆ ਹੋਰ ਬਾਹਾਨੇ ਲਾ ਦੇਣ ਮੈਂ ਕੱਲੂ ਆ ਜੇ ਦੀ ਮੈਂ ਪਰਸ ਨੂੰ ਆ ਜਾਈਂ ਇਦਾਂ ਕਰਦੀ ਨਹੀਂ ਰਹਿੰਦੀ ਸੀ ਤੇ ਇਹ ਤੁਹਾਡਾ ਬੇਟਾ ਹੈ ਜੀ ਹਾਂ ਜੀ ਇਹ ਮੇਰਾ ਮੁੰਡਾ ਹੈ ਤੁਹਾਨੂੰ ਸਵੇਰ ਪਤਾ ਲੱਗਾ ਸੀ ਜੀ ਹਾਂ ਜੀ ਸਵੇਰੇ ਫੋਨ ਗਿਆ ਤਾਂ ਜੀ ਤੁਸੀਂ ਕੀ ਕਾਰਵਾਈ ਚਾਹੁੰਦੇ ਆ ਜੀ ਕੀ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ ਜੀ ਹਾਂ ਜੀ ਮੈਨੂੰ ਤਾਂ ਇਹ ਚਾਹੀਦਾ ਜੀ ਇਹਨਾਂ ਨੂੰ ਸਾਫ਼ ਮਿਲਣਾ ਚਾਹੀਦਾ ਹੈ ਜਿਹੜੇ ਨੇ ਕੀਤਾ ਨਾ ਕੰਮ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਤਾਂ ਮੈਂ ਗਰੀਬ ਬੰਦਾ ਮੈਂ ਪੈਸਾ ਕਿੱਥੋਂ ਕਰ ਲੈਣਾ ਇੰਨੀ ਮਰਗੀ ਕਸੌਣ ਲਿਓ ਵੈਸੇ ਗਰੀਬ ਬੰਦੇ ਕੋ ਪੈਸੇ ਕਿੱਥੋਂ ਆ ਜਾਣੇ ਜੇ ਸਨਾ ਹੁੰਦਾ ਤਾਂ ਮੈਂ ਕਮਰੇ ਨਾ ਪਾ ਲੈਂਦਾ ਹਜੀ ਭਾਈ ਅੱਜ ਜੋ ਮਾਮਲਾ ਹੋਇਆ ਕੀ ਮਾਮਲਾ ਹੋਇਆ ਜੀ ਇਹ ਹਾਂ ਜੀ ਮੈਂ ਜੀ ਪਿੰਡ ਸਲਿੰਪ ਦਾ ਮਜੂਦਾ ਸਰਪੰਚ ਮੇਜਰ ਹਾਂ। ਇਸ ਵੇਰੇ ਮੈਂ ਜਾ ਰਿਹਾ ਸੀ ਇਧਰ ਖੇਤਾਂ ਵੱਲ ਨੂੰ ਤੇ ਮੈਨੂੰ ਇਥੇ ਕੋਈ ਗਵਾਂਢ ਜੋ ਇਹਨਾਂ ਨੂੰ ਲਟਕਿਆ ਆਗ ਮਰੀ ਕਹਿੰਦੇ ਵੀ ਇਧਰ ਇਦਾਂ ਹੋਈ ਆ। ਤੇ ਜਦੋਂ ਮੌਕੇ 'ਤੇ ਜਾ ਕੇ ਦੇਖਿਆ ਤੇ ਵੀ ਟੀਨਾ ਦੀ ਪੈ ਬਣਾਲੇ ਬੋਡੀ ਇਹਦੀ ਲਟਕਦੀ ਸੀ। ਤੇ ਉਦੋਂ ਬਾਅਦ ਮੈਂ ਪ੍ਰਸ਼ਾਸਨ ਨੂੰ ਫੋਨ ਕੀਤਾ ਜੀ ਫੇ। ਤੇ ਪ੍ਰਸ਼ਾਸਨ ਆ ਗਿਆ ਜੀ। ਹੁਣ ਸਰ ਜੀ ਇਹ ਮਾਮਲਾ ਹੋ ਗਿਆ ਕੀ ਹੋਇਆ ਜੀ ਮਾਮਲਾ ਜੀ। ਅਸਵੇਰੇ ਮੈਂ ਥਾਣੇ ਹਾਜ਼ਰ ਸੀਗਾ ਤੇ ਮੈਨੂੰ ਪਿੰਡ ਦੇ ਸਰਪੰਚ ਦੇ ਫੋਨ ਤੇ ਤਲਾਹ ਮਿਲੀ। ਤਲਾਹ ਮਿਲੀ ਕਿ ਅਨੁਪ੍ਰੀਤ ਸਿੰਘ ਮੈਂ ਅਮਨਪ੍ਰੀਤ ਸਿੰਘ son of ਮਹਿੰਦਰ ਸਿੰਘ ਵਾਸੀ ਸਲੇਮਪੁਰ ਨੇ ਆਪਣੇ ਜਿਹੜਾ ਉਹਦਾ ਕਮਰਾ ਆ ਜਿੱਥੇ ਰਹਿੰਦਾ ਆ ਉਹਦੇ ਵਿੱਚ ਪਾਈਪ ਦੇ ਨਾਲ ਆਪਣੇ ਗਲ ਦੇ ਵਿੱਚ ਪਾਹ ਲੈ ਕੇ ਤਾਂ ਆਪਣੇ ਆਪ ਨੂੰ ਮਾਰ ਲਿਆ। ਤੇ ਮੌਕੇ ਤੇ ਪਹੁੰਚੇ ਆ। ਡੈਡ ਬੋਡੀ ਜਿਹੜੀ ਪੁਲਿਸ ਨੇ ਕਬਜ਼ੇ ਚ ਲੈ ਲਈ ਆ ਇਸ ਤੋਂ ਬਾਅਦ ਜਿਹੜੀ ਵੀ ਕਾਰਵਾਈ ਇਨਵੈਸਟੀਗੇਸ਼ਨ ਹੋਊਗੀ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਆ। ਮਾਮਲਾ ਕੀ ਹੈ ਜੀ? ਹਮਨ ਸਿੰਘ। ਪਿੰਡ ਕਿਹੜਾ ਜੀ? ਪਿੰਡ ਸਲੇਮਪੁਰ। ਇਹ ਮਾਮਲਾ ਕੀ ਹੋਇਆ ਜੀ? ਮਾਮਲਾ ਹੋਇਆ ਜੀ ਸ਼ਾਮ ਨੂੰ ਅਸੀਂ ਦੋਆ ਚਾਹ ਪੀਣ ਗਏ ਆ। ਚਾਹ ਆਏ ਘਰ ਚਾਹ ਬਣਾ ਕੇ ਪੀ ਕੇ ਗਏ 6 ਵਜੇ ਮੈਨੂੰ ਦੁਆ ਲੈਣ ਚਲੇ ਗਿਆ। ਦੁਆ ਲੈ ਕੇ ਤਾਂ ਹਨੇਰਾ ਹੋ ਗਿਆ ਮੈਨੂੰ ਤਾਂ ਉੱਥੇ ਫਿਰ ਰਹਿ ਪਿਆ ਮੈਂ ਰਾਤ ਤੇ ਸਵੇਰੇ ਸਾਨੂੰ ਫੋਨ ਗਿਆ ਵੀ ਇੱਦਾਂ ਇੱਦਾਂ ਕਰਕੇ ਹੋ ਗਈ ਆ। ਕੀ ਉਸੇ ਵੇਲੇ ਆ ਗਏ ਨਾ ਤੇ ਕੁਝ ਬਤਲ ਲਗਾ ਵੀ ਕਿਉਂ ਵੇ ਉਪਰਜਨ ਖਾ ਵਾਲਾ ਕਿਉਂ ਪੁੱਤਾ ਜੀ ਇਹ ਉਹਨੂੰ ਆਪਣੀ ਘਰ ਵਾਲੀ ਨੂੰ ਫੋਨ ਕਰਦਾ ਹੁੰਦਾ ਜੀ ਵੀ ਆ ਜਾ ਇੱਥੇ ਘਰ ਆ ਜਾ ਤਾਂ ਰੋਟੀ ਪਾਣੀ ਬਣਾਉਣੇ ਬਹੁਤ ਤੰਗੀ ਆ ਸਾਨੂੰ ਵੀ ਰਾਤ ਨੂੰ ਆ ਕੇ ਰੋਟੀ ਕਿਹੜੇ ਵੇਲੇ ਬਣਾਉਣੀ ਆ ਕੰਮ ਤੋਂ ਆ ਗਿਆ ਉਹ ਬਾਹਾਨੇ ਲਾਦੇ ਨੇ ਮੈਂ ਕੱਲੂ ਆ ਜਾਈਂਗੀ ਮੈਂ ਪਰਸ ਨੂੰ ਆ ਜਾਈਂ ਮੈਂ ਇਦਾਂ ਕਰਦੀ ਨੇ ਰਹਿੰਦੀ ਸੀ ਤੇ ਇਹ ਤੁਹਾਡਾ ਬੇਟਾ ਹੈ ਜੀ ਹਾਂ ਜੀ ਇਹ ਮੇਰਾ ਮੁੰਡਾ ਹੈ ਤੁਹਾਨੂੰ ਸਵੇਰੇ ਪਤਾ ਲੱਗਾ ਸੀਗਾ ਜੀ ਹਾਂ ਜੀ ਸਵੇਰੇ ਫੋਨ ਗਿਆ ਸਰ ਜੀ ਤੁਸੀਂ ਕੀ ਕਾਰਵਾਈ ਚਾਹੁੰਦੇ ਆ ਜੀ ਕੀ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ ਜੀ ਹਾਂ ਜੀ ਮੈਨੂੰ ਤਾਂ ਇਹ ਚਾਹੀਦਾ ਜੀ ਇਹਨਾਂ ਨੂੰ ਸਾਫ਼ ਮਿਲਣਾ ਚਾਹੀਦਾ ਹੈ ਜਿਹੜੇ ਨੇ ਕੀਤਾ ਨਾ ਕੰਮ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਤਾਂ ਮੈਂ ਗਰੀਬ ਬੰਦਾ ਮੈਂ ਪੈਸਾ ਕਿੱਥੋਂ ਕਰ ਲੈਣਾ ਇੰਨੀ ਮੇਰੀ ਕੋਈ ਕਸੌਣ ਨਹੀਂ ਉਹ ਵੈਸੇ ਗਰੀਬ ਬੰਦੇ ਕੋ ਪੈਸੇ ਕਿੱਥੋਂ ਆ ਜਾਣ ਤਾਂ ਹੁੰਦਾ ਤਾਂ ਮੈਂ ਕਮਰੇ ਨਾ ਪਾ ਲੈਂਦਾ ਹਜੀ ਭਾਈ ਅੱਜ ਜੋ ਮਾਮਲਾ ਹੋਇਆ ਕੀ ਮਾਮਲਾ ਹੋਇਆ ਜੀ ਇਹ ਹਾਂ ਜੀ ਮੈਂ ਜੀ ਪਿੰਡ ਸਲੇਮਪ ਦਾ ਮੁਰੂਦਾ ਸਰਪੰਚ ਮੇਜਰ ਸਾਂ। ਇਸ ਵੇਰੇ ਮੈਂ ਜਾ ਰਿਹਾ ਸੀ ਇਧਰ ਖੇਤਾਂ ਵੱਲ ਨੂੰ ਤੇ ਮੈਨੂੰ ਇੱਥੋਂ ਵੇ ਗੌਂਡ ਜੋ ਇਹਨੇ ਲੜਕਿਆਂ ਨੂੰ ਆਗ ਮਾਰੀ ਕਹਿੰਦੇ ਵੀ ਇਧਰ ਇਦਾਂ ਹੋ ਗਈ ਆ। ਤੇ ਜਦੋਂ ਮੌਕੇ 'ਤੇ ਜਾ ਕੇ ਦੇਖਿਆ ਤੇ ਵੀ ਟੀਨਾ ਦੀ ਪੈਰ ਨਾਲ ਇਹ ਬੋਡੀ ਇਹਦੀ ਲਟਕਦੀ ਸੀ। ਤੇ ਉਦੋਂ ਬਾਅਦ ਮੈਂ ਪ੍ਰਸ਼ਾਸਨ ਨੂੰ ਫੋਨ ਕੀਤਾ ਜੀ ਫੇ। ਤੇ ਪ੍ਰਸ਼ਾਸਨ ਆ ਗਿਆ ਜੀ। ਹੁਣ ਸਰ ਜੀ ਇਹ ਮਾਮਲਾ ਹੋਰ ਕੀ ਹੋਇਆ ਜੀ ਮਾਮਲਾ ਜੀ। ਅਸ ਸਵੇਰੇ ਮੈਂ ਥਾਣੇ ਹਾਜ਼ਰ ਸੀਗਾ ਤੇ ਮੈਨੂੰ ਪਿੰਡ ਦੇ ਸਰਪੰਚ ਦੇ ਫੋਨ ਤੇ ਤਲਾਹ ਮਿਲੀ ਹੈ ਤਲਾਹ ਮਿਲੀ ਕਿ ਅਨੁਪ੍ਰੀਤ ਸਿੰਘ ਅਮਨਪ੍ਰੀਤ ਸਿੰਘ son of ਮਹਿੰਦਰ ਸਿੰਘ ਵਾਸੀ ਸਲੇਮਪੁਰ ਨੇ ਆਪਣੇ ਜਿਹੜਾ ਉਹਦਾ ਕਮਰਾ ਹੈ ਜਿੱਥੇ ਰਹਿੰਦਾ ਆ ਉਹਦੇ ਵਿੱਚ ਪਾਈਪ ਦੇ ਨਾਲ ਆਪਣੇ ਗਲ ਦੇ ਵਿੱਚ ਆਹ ਲੈ ਕੇ ਤਾਂ ਆਪਣੇ ਆਪ ਨੂੰ ਮਾਰ ਲਿਆ ਤੇ ਮੌਕੇ ਤੇ ਪਹੁੰਚੇ ਆ ਡੈੱਡ ਬੋਡੀ ਜਿਹੜੀ ਪੁਲਿਸ ਨੇ ਕਬਜ਼ੇ 'ਚ ਲੈ ਲਈ ਆ ਇਸ ਤੋਂ ਬਾਅਦ ਜਿਹੜੀ ਵੀ ਕਾਰਵਾਈ ਇਨਵੈਸਟੀਗੇਸ਼ਨ ਹੋਊਗੀ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਆ